ਕੋਰੋਨਾ ਦੇ ਨਵੇਂ ਵੇਰੀਐਂਟ ਨੇ ਇੱਕ ਵਾਰ ਫਿਰ ਦੇਸ਼ 'ਚ ਦਸਤਕ ਦਿੱਤੀ ਹੈ, ਜਿਸ ਕਾਰਨ ਜਿੱਥੇ ਦੇਸ਼ 'ਚ ਕੋਰੋਨਾ ਦੇ ਮਾਮਲੇ ਆਉਣੇ ਸ਼ੁਰੂ ਹੋ ਗਏ ਹਨ, ਉੱਥੇ ਹੀ ਕੋਰੋਨਾ ਦੇ ਇਸ ਨਵੇਂ ਵੇਰੀਐਂਟ ਨੂੰ ਦੇਖਦਿਆਂ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਿਸ ਦੇ ਚਲਦੇ ਜ਼ਿਲ੍ਹਾ ਗੁਰਦਾਸਪੁਰ ਦੇ ਸਰਕਾਰੀ ਹਸਪਤਾਲਾਂ 'ਚ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਪਹਿਲਾਂ ਸਟਾਫ ਅਤੇ ਡਾਕਟਰਾਂ ਵੱਲੋਂ ਜੋ ਮਾਸਕ ਹਟਾਏ ਗਏ ਸਨ, ਉਹ ਹੁਣ ਦੁਬਾਰਾ ਪਹਿਨੇ ਜਾਣ ਦੇ ਆਦੇਸ਼ ਜਾਰੀ ਹੋਏ ਹਨ। ਲੋਕਾਂ ਨੂੰ ਭੀੜ ਵਾਲੇ ਇਲਾਕਿਆਂ ਤੋਂ ਦੂਰ ਰਹਿਣ ਦੀ ਅਤੇ ਮਾਸਕ ਪਾਉਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ, ਤਾਂ ਜੋ ਕੋਰੋਨਾ ਦੇ ਨਵੇਂ ਰੂਪ ਤੋਂ ਬਚਾਅ ਕੀਤਾ ਜਾ ਸਕੇ। ਇਸ ਸੰਬੰਧੀ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਬਟਾਲਾ ਦੇ ਐਸਐਮਓ ਡਾਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਕੋਰੋਨਾ ਦੇ ਨਵੇਂ ਰੂਪ ਨੂੰ ਹਲਕੇ 'ਚ ਨਾ ਲਿਆ ਜਾਵੇ।
ਸਾਨੂੰ ਪੰਜਾਬ ਸਰਕਾਰ ਵੱਲੋਂ ਇਹੀ ਹਦਾਇਤਾਂ ਆਈਆਂ ਕਿ ਇਹਦੇ ਬਾਰੇ ਹਾਈ ਅਲਰਟ ਜਾਰੀ ਕੀਤਾ ਹੋਇਆ ਕਿ ਆਪਣੀ ਜਿਹੜੀ ਤਿਆਰੀਆਂ ਨੇ, ਉਹ ਸਾਡੇ ਵੱਲੋਂ ਜਿਹੜੀਆਂ ਨੇ, ਉਹ ਪੂਰੀਆਂ ਕਰ ਲਈਆਂ ਜਾਣ। ਇਹਦੇ ਸਿਲਸਿਲੇ 'ਚ ਜਿਸ ਤਰ੍ਹਾਂ ਤੁਸੀਂ ਰੂਮ 'ਚ ਵੀ ਜਾ ਕੇ ਦੇਖਿਆ, ਸਾਡੀਆਂ ਤਿਆਰੀਆਂ ਪੂਰੀਆਂ ਨੇ। ਜਿਹੜੀ ਲੋੜੀਂਦੀ ਮੈਡੀਸਨ ਹੈ, ਦਵਾਈਆਂ ਨੇ, ਉਹ ਸਾਡੇ ਕੋਲ ਰੈਡੀ ਨੇ ਪੂਰਾ। ਉਹਨਾਂ ਦੀ ਕਿੱਟ ਅਸੀਂ ਬਣਾ ਕੇ ਰੱਖੀ ਹੋਈ ਹੈ। ਆਕਸੀਜਨ ਵਗੈਰਾ ਦੇ ਉੱਥੇ ਰੂਮ 'ਚ ਅਸੀਂ ਬੈੱਡ ਵੀ ਲਗਾਏ ਨੇ, ਆਕਸੀਜਨ ਵੀ ਉੱਥੇ ਨਾਲ ਰੱਖੀ ਹੋਈ ਹੈ, ਆਕਸੀਜਨ ਕੰਸਨਟ੍ਰੇਟਰ ਅਸੀਂ ਰੱਖੇ ਹੋਏ ਨੇ ਸਾਰੇ। ਸਾਡੇ ਵੱਲੋਂ ਸਾਰੀ ਤਿਆਰੀ ਪੂਰੀ ਹੈ। ਕਰੋਨਾ ਨੂੰ ਹਮੇਸ਼ਾ ਸੀਰੀਅਸਲੀ ਹੀ ਲੈਣਾ ਚਾਹੀਦਾ। ਜਿਸ ਤਰ੍ਹਾਂ ਤੁਸੀਂ ਫਸਟ ਵੇਵ, ਸੈਕੰਡ ਵੇਵ 'ਚ ਦੇਖੀ ਸੀ, ਕਾਫੀ ਨੁਕਸਾਨ ਹੋਇਆ ਸੀਗਾ। ਇਸ ਕਰਕੇ ਇਸ ਬਿਮਾਰੀ ਨੂੰ ਹਮੇਸ਼ਾ ਹੀ ਸੀਰੀਅਸ ਲੈਣਾ ਚਾਹੀਦਾ। ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਮੇਂ-ਸਮੇਂ ਗਾਈਡਲਾਈਨਸ ਜਾਰੀ ਕੀਤੀਆਂ ਜਾਂਦੀਆਂ ਨੇ, ਹੁਣ ਵੀ ਗਾਈਡਲਾਈਨਸ ਇਹੀ ਜਾਰੀ ਕੀਤੀਆਂ ਗਈਆਂ ਨੇ ਜੋ ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਸਾਨੂੰ ਭੀੜ ਭੜੱਕੇ ਵਾਲੇ ਏਰੀਆ ਨੂੰ ਅਵਾਇਡ ਕਰਨਾ ਚਾਹੀਦਾ, ਇੱਕ ਦੂਸਰੇ ਤੋਂ ਥੋੜ੍ਹੀ ਦੂਰੀ ਰੱਖਣੀ ਚਾਹੀਦੀ ਹੈ ਔਰ ਜਿਹੜੀ ਮਾਸਕ ਪਹਿਨ ਕੇ ਰੱਖਣਾ ਚਾਹੀਦਾ ਹੈ, ਆਪਣੇ ਹੈਂਡ ਬਾਰ-ਬਾਰ ਵਾਸ਼ ਕਰੋ। ਜਿਸ ਤਰ੍ਹਾਂ ਅਸੀਂ ਟੱਚ ਕਰਦੇ ਹਾਂ, ਹੈਂਡਸ਼ੇਕ ਵਗੈਰਾ ਇੱਕ ਦੂਸਰੇ ਨੂੰ ਕਰਦੇ ਹਾਂ, ਤੇ ਹੈਂਡ 'ਚ ਸੋਪ ਨਾਲ ਅੱਛੀ ਤਰ੍ਹਾਂ ਜਿਹੜੇ ਸਟੈਪਸ ਹੁੰਦੇ ਨੇ, ਉਹਦੇ ਅਕੋਰਡਿੰਗ ਕਰੋ ਔਰ ਸੈਨੀਟਾਈਜ਼ਰ ਵਗੈਰਾ, ਮਾਸਕ ਵਗੈਰਾ ਯੂਜ਼ ਕਰੋ। ਪਿੱਛੇ ਤੁਹਾਡੇ ਬੈਕ ਸਾਈਡ ਤੇ ਰੂਮ ਹੈ, ਉਸ ਉੱਤੇ ਅਸੀਂ ਸੈਂਪਲਿੰਗ ਕਰਦੇ ਹਾਂ ਤੇ ਸਾਡੀ ਟੀਮ ਰੈਡੀ ਹੈ। ਲੈਬ ਟੈਕਨੀਸ਼ੀਅਨ ਅਸੀਂ ਪੋਸਟ ਕੀਤਾ ਹੈ। ਜਿਹੜਾ ਵੀ ਕੋਈ ਸ਼ੱਕੀ ਪੇਸ਼ੈਂਟ ਹੋਏਗਾ, ਸਾਡਾ ਮੈਡੀਕਲ ਆਫੀਸਰ ਉਹਦੀ ਜਾਂਚ ਕਰੇਗਾ, ਉਹਨੂੰ ਸ਼ੱਕ ਲੱਗੇਗਾ ਇਹਨੂੰ ਕਰੋਨਾ ਦੇ ਲੱਛਣ ਹੈਗੇ ਨੇ, ਉਹਦੀ ਸੈਂਪਲਿੰਗ ਕੀਤੀ ਜਾਏਗੀ।
ਬਟਾਲਾ ਤੋਂ ਵਿੱਕੀ ਮਲਿਕ ਦੀ ਖਾਸ ਰਿਪੋਰਟ।